ਹਾਂਜੀ, ਕਿੱਦਾਂ ਸਾਰੇ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਣਾ ਹੋ ਗਿਆ ਭੱਠਾ ਸਾਹਿਬ ਤੀਸਰਾ ਦਿਨ ਲੰਗਰ ਦਾ, ਤੇ ਆਪਾਂ ਪਰਨਾ ਬੰਨ੍ਹ ਕੇ ਤਿਆਰ ਆ। ਤੇ ਇੱਧਰ ਮੁੰਡੇ ਬਸ ਤਿਆਰੀ ਕਰ ਰਹੇ ਆ। ਤੇ ਇੱਧਰ ਚੋਬਰ ਚਾਹ ਲੈ ਆਏ, ਪਾ ਪਾ ਫੜ ਦੇ ਕੇ ਉਹ ਖਿੱਚੀਏ ਤਿਆਰੀ। ਤੇ ਹਲੇ ਪਰਨੇ ਬੰਨ੍ਹ ਹੁੰਦੇ ਆ। ਤੇ ਉੱਧਰ ਆਪਣਾ ਝਾੜੂ ਵੀ ਲੱਗ ਰਿਹਾ, ਸਾਫ ਸਫਾਈ ਹੋ ਰਹੀ ਆ। ਤੇ ਇੱਧਰ ਹਲੇ ਪਰਨੇ ਨਹੀਂ ਬੰਨ੍ਹ ਹੋਏ, ਪਤਾ ਹੀ ਨਹੀਂ ਕਿਆ ਕਰੀ ਜਾਂਦੇ ਆ ਯਾਰ, ਉੱਠਦੇ ਹੋ ਨਹੀਂ ਹੈਗੇ। ਚਲਾਉਣਾ ਆਪਾਂ ਨੇ ਪੰਦਰਾਂ ਵੀਹ ਮਿੰਟ ਦੇ ਵਿੱਚ ਹੀ, ਹਿੰਮਤ ਮਾਰੋ। ਤੇ ਆਹ ਚੋਬਰ ਆਪਾਂ ਨੇ ਕਰਿਆ ਵਾ ਸਟਾਰਟ, ਤੇ ਟੈਂਕਰ ਵੀ ਭਰਾ ਕੇ ਲੈ ਕੇ ਆਉਣਾ, ਉਹ ਵੀ ਖਾਲੀ ਹੋ ਚੱਲਿਆ। ਤੇ ਫਿਰ ਆਏ ਆ ਨਾ, ਫਿਰ ਦਿਨ ਚ ਭਰਾ ਕੇ ਲੈ ਕੇ ਆਉਂਗੇ, ਐਵੇਂ ਫਿਰ ਲੋਕਾਂ ਦੇ ਵਿੱਚ ਵੱਜਦੇ ਫਿਰੂੰਗੇ ਹਨਾ। ਤਾਂ ਕਰਕੇ ਆਪਾਂ ਪਹਿਲਾਂ ਹੀ ਭਰਾ ਲਿਆਉਂਦੇ ਆ। ਤੇ ਬਸ ਚੱਲਦੇ ਆ ਹੁਣ ਦੂਏ ਚੋਬਰ ਨੂੰ ਕਰਦੇ ਆ ਅਰਜਨ ਨੂੰ ਸਟਾਰਟ, ਤੇ ਭਰਾ ਲਿਆਉਂਦੇ ਆ ਟੈਂਕਰ ਆਪਾਂ। ਲਓ ਜੀ, ਕਰ ਰਹੇ ਆ ਘਲਾੜ ਸਾਫ, ਤੇ ਆਪਾਂ ਬਸ ਟੈਂਕਰ ਭਰਾ ਕੇ ਲੈ ਕੇ ਆਉਂਦੇ ਆ ਨਾ। ਥੋੜਾ ਜਿਹਾ ਗਲਾ ਖਰਾਬ ਜਿਹਾ ਹੋ ਗਿਆ, ਬਾਕੀ ਕੋਈ ਚੱਕਰ ਨਹੀਂ ਹੈਗਾ। ਆਇਆ ਨਾ ਫਿਰ ਓਸ ਊਸ ਵੀ ਪਈ ਹੁੰਦੀ ਆ ਨਾ, ਤੇ ਫਿਰ ਰਾਤ ਦਾ ਥੋੜਾ ਬਹੁਤੀ ਮਿੱਠੇ ਕਰਕੇ ਜੰਮ ਜਾਂਦਾ ਨਾ। ਤੁਸੀਂ ਜਾ ਕੇ ਢਾਈ ਪਾਈ ਜਾਇਓ।
ਉਹ ਮੈਂ ਦੇਖੀ ਉਹਦਾ ਗਿਰਦੀ ਰੁਲਦੀ ਐ, ਅੰਦਰ ਰੱਖਦੀ ਇਹਨੂੰ।
ਲੈ ਰੱਖ ਦੋ ਰੱਖ ਦੋ। ਤੇ ਚਲੋ ਟੈਂਕਰ ਭਰਾ ਲਿਆਉਂਦੇ ਆਪਾਂ ਹਨਾ। ਲਓ ਜੀ, ਕਰ ਲਿਆ ਆਪਾਂ ਚੋਬਰ ਸਟਾਰਟ ਹਨਾ, ਤੇ ਆਪਾਂ ਨੇ ਇੱਧਰ ਵੀ ਕਰ ਲਿਆ ਰਾਈਡਰ ਸਟਾਰਟ, ਤੇ ਫਿਰ ਅੱਗੇ ਕਰਕੇ ਨਿਕਲ ਜੂਗਾ। ਤੇ ਉੱਧਰ ਲੱਗੇ ਆ ਮੁੰਡੇ ਉਹ ਕਰਨ, ਸਾਫ ਜਿਹਾ ਹੋ ਜੂਗਾ। ਜਿਹੜੀਆਂ ਹੇਠਾਂ ਭਰੀਆਂ ਗਿਰੀਆਂ ਹੋਈਆਂ ਤੇ ਹਨਾ, ਉਹਨਾਂ ਨੂੰ ਕੱਢ ਕੇ ਫਿਰ ਉਹ ਟਾਪੇ 'ਚ ਪਾ ਲੈਣਗੇ, ਫਿਰ ਉੱਥੇ ਸਾਫ ਸਫਾਈਆ ਹੋ ਜੂਗਾ। ਇਹਨਾਂ ਫਿਰ ਆਇਆ ਨਾ, ਜੇ ਬਾਅਦ 'ਚ ਕਰਦੇ ਆ ਫਿਰ ਬਹੁਤ ਜ਼ਿਆਦਾ ਹੋ ਜਾਂਦਾ, ਤਾਂ ਕਰਕੇ ਇਸ ਵਾਰ ਨਾਲ ਦੀ ਨਾਲ ਕਰੀ ਜਾਂਦੇ ਆ। ਜਿਹੜਾ ਟਰਾਲਾ ਕੱਢਿਆ ਬਸ ਉਹਦੇ ਨਾਲ ਦੀ ਨਾਲ ਸਫਾਈ। ਚਲੋ ਟੈਂਕਰ ਭਰਾ ਲਿਆਈਏ ਆਪਾਂ ਹਨਾ। ਉਹ ਪੈਪ ਖੋਲ ਦੇ। ਲਓ ਜੀ, ਚੱਲੇ ਆਪਾਂ ਟੈਂਕਰ ਭਰਾਉਣ, ਤੇ ਜਾ ਰਹੇ ਆ ਗੁਰਦੁਆਰੇ ਦੇ ਬੈਕ ਸਾਈਡ ਭਰਾ ਹੁੰਦਾ, ਤੇ ਉੱਥੇ ਦੀ ਭਰਾਉਂਦੇ ਹੁੰਦੇ ਆ। ਅੱਗੇ ਵੀ ਆਪਾਂ ਅੱਗੇ ਵੀ ਉੱਥੋਂ ਹੀ ਭਰਾਉਂਦੇ ਹੁੰਦੇ ਆ, ਤੇ ਅੱਜ ਵੀ ਉੱਥੋਂ ਹੀ ਭਰਾਉਣਾ। ਤੇ ਚੱਲਦੇ ਆ ਜਾ ਕੇ ਭਰਾਉਂਦੇ ਆ ਨਾ ਆਪਾਂ। ਲਓ ਜੀ, ਪੁੱਜ ਗਏ ਆਪਾਂ ਟੈਂਕਰ ਭਰਾਉਣ, ਤੇ ਚਲਾਉਣ ਗਏ ਆ ਮੋਟਰ, ਪੈਪ ਫਿੱਟ ਆ ਗਿਆ ਆਪਣਾ। ਤੇ ਇੱਧਰ ਗੁਰਦੁਆਰਾ ਸਾਹਿਬ ਤੁਸੀਂ ਦਰਸ਼ਨ ਕਰ ਸਕਦੇ ਆ। ਹੱਥ ਲਾ ਕੇ ਰੱਖੀ ਮੂਰੇ, ਦੇਖਿਆ? ਚੱਕ ਲਾ ਹੱਥ, ਚੱਕ ਹੱਥ, ਚੱਕ ਹੱਥ, ਚੱਕ ਚੱਕ ਚੱਕ, ਬਸ ਇੱਥੇ ਰੱਖ, ਇੱਥੇ ਮੂਰੇ। ਹਾਂ ਇੱਥੇ ਦੋਹੇ ਲਾ, ਦੋਹੇ ਦੋਹੇ।
ਬਸ ਸਾਫ਼ ਨਹੀਂ ਹੈਗਾ ਫਿਰ ਕੋਈ, ਚਲੋ ਕੋਈ ਨਹੀਂ। ਲਓ ਜੀ, ਟੈਂਕਰ ਆਪਣਾ ਭਰ ਗਿਆ ਤੇ ਮੋਟਰ ਆਪਾਂ ਨੇ ਬੰਦ ਕਰਤੀ ਤੇ ਹੁਣ ਚੱਲਦੇ ਆ ਨਾ ਆਪਾਂ। ਲਓ ਜੀ, ਟੈਂਕਰ ਭਰਾ ਲਿਆਂਦਾ ਆਪਾਂ ਨੇ ਤੇ ਸੈੱਟ ਕਰਕੇ ਖੋਲਤਾ ਤੇ ਇੰਨੇ ਨੂੰ ਚਲਾਤਾ ਆਪਾਂ ਨੇ, ਲੰਗਰ ਚਲਾਤਾ ਆਪਾਂ ਨੇ ਹਨਾ। ਤੇ ਆ ਵੀ ਕੋਈ ਭਰੀਆਂ ਦੇ ਗਿਆ, ਇਹ ਮੈਨੂੰ ਲੱਗਦਾ ਮਨਸੂਏ ਵਾਲਿਆਂ ਦਾ ਸ਼ਾਇਦ, ਬਾਕੀ ਪਤਾ ਨਹੀਂ ਹਨਾ। ਤੇ ਚਲੋ ਗੋਬਰ ਨੂੰ ਲਾਤਾ ਆਪਾਂ ਨੇ ਉਰੇ ਤੇ ਕਰਦੇ ਆ ਜਾ ਕੇ ਸੇਵਾ ਹਨਾ, ਤੇ ਮਿਲਦੇ ਆ ਤੁਹਾਨੂੰ ਆਪਾਂ ਬਾਅਦ ਚ। ਹਾਂ, ਕੈਂਪ ਪਰ ਕੈਮ ਸੇਵਾਦਾਰ। ਲਓ ਜੀ, ਲੱਗਿਆ ਘਲਾੜ ਦੁਬਾਰਾ ਚਲਾਉਣ ਆਪਾਂ ਹਨਾ, ਤੇ ਭਾਗੂ ਇੱਧਰ ਭਰੀਆਂ ਕਰੂਗਾ ਤੇ ਆਪਾਂ ਲਾਈ ਜਾਉਂਗੇ ਹਨਾ। ਤੇ ਉੱਧਰ ਗੱਤਕੇ ਦੀ ਸਟੇਜ ਲੱਗ ਰਹੀ ਆ, ਸੇਵਾਦਾਰ ਪੂਰੇ ਪੁੱਜ ਗਏ ਨੇ ਤੇ ਸੰਗਤ ਤਾਂ ਘੱਟੇ ਆ, ਕਿਉਂਕਿ ਸਵੇਰੇ ਸਵੇਰੇ ਸੰਗਤ ਘੱਟੇ ਹੁੰਦੀ ਆ ਤੇ ਦਿਨ 'ਚ ਫਿਰ ਦੁਪਹਿਰੇ ਦੇ ਬਾਅਦ ਜਾਂ ਸ਼ਾਮ ਨੂੰ ਰਾਤ ਨੂੰ ਬਹੁਤ ਜ਼ਿਆਦਾ ਸੰਗਤ ਵੱਧ ਜਾਂਦੀ ਆ। ਚਲੋ ਕੱਢ ਦਈਏ, ਦੋ ਤਿੰਨ ਟਾਪੇ ਫੁੱਲ ਕਰ ਦਈਏ। ਲਓ ਜੀ, ਟਾਪੇ ਆਪਾਂ ਨੇ ਭਰਤੇ ਤਿੰਨ ਤੇ ਘਲਾੜ ਕਰਤਾ ਬੰਦ। ਹੁਣ ਘਲਾੜ ਨੂੰ ਗਰੀਸ ਕਰਨ ਲੱਗੇ ਆ ਤੇ ਗਰੀਸ ਕਰਦੇ ਹੁਣ ਕਿਉਂਕਿ ਖੜੀ ਹੋ ਆ ਹਲੇ ਹਨਾ, ਤੇ ਲੱਗੇ ਵੇ ਗਰੀਸ ਕਰਨ, ਹੁਣ ਨਿਬੇੜ ਦਈਏ। ਲਓ ਜੀ, ਸੰਗਤ ਦਾ ਤਾਂ ਹੁਣ ਧੱਕਾ ਪਿਆ ਹਨਾ, ਬਹੁਤ ਸੰਗਤ ਤਾਂ ਵੱਧ ਗਈ ਹੁਣ ਤਾਂ।
ਅੱਜ ਨੌ ਵਜੇ ਬੰਦ ਕਰਨਾ ਆਪਾਂ ਨੇ, ਦਸ ਵਜੇ।
ਅੱਜ ਦਾ ਲੇਟ ਬੰਦ ਕਰੂੰਗੇ, ਕੱਲ ਵੀ ਨੌ ਸਾਢੇ ਨੌ ਵਜੇ ਬੰਦ ਕਰਿਆ ਆਪਾਂ ਨੇ, ਫਿਰ ਵੀ ਲੱਗ ਜਾਣਾ ਤਾਂ ਇੱਕ ਦੋ ਟਾਪੇ ਹੋਰ ਲੱਗ ਜਾਣੇ ਤੇ ਕੱਲ।
ਨੌ ਸਾਢੇ ਨੌ ਹੋ ਗਏ।
ਉਹੀ ਯਾਰ, ਦੁਪਹਿਰੇ ਦੇ ਬਾਅਦ ਸੰਗਤ ਆਉਂਦੀ ਆ, ਜਿੰਨੀ ਵੀ ਸੰਗਤ ਆ ਨਾ ਦੁਪਹਿਰੇ ਦੇ ਬਾਅਦ, ਜਿਹੜੇ ਡਿਊਟੀ ਵਾਲੇ ਹੁੰਦੇ ਆ ਉਹ ਸ਼ਾਮ ਨੂੰ ਆਉਂਦੇ ਆ ਹਨਾ। ਲਓ ਜੀ, ਚੱਲਿਆ ਹੁਣ ਆਪਾਂ ਪਿੰਡ ਨੂੰ ਤੇ ਗੰਨੇ ਦਾ ਟਰਾਲਾ ਜਿਹਾ ਲੋਡ ਕਰਾਉਣ ਚੱਲੇ ਆ ਤੇ ਭਰਾ ਕੇ ਫਿਰ ਖੜਾ ਲੈਂਦੇ ਆ ਘਰਾਂ ਹਨਾ, ਤੇ ਫਿਰ ਜੇ ਲੋਡ ਲੋਡ ਪਈ ਕੱਲ ਨੂੰ ਆਪਾਂ ਲੈ ਆਵਾਂਗੇ।
ਸਾਈਡੇ ਨਹੀਂ ਹਟਦੇ ਲੋਕ ਯਾਰ, ਸਾਈਡੇ ਨਹੀਂ ਹਟਦੇ ਲੋਕ ਹਨਾ। ਜੇ ਪੈਰ ਪੂਰ ਦੱਬ ਹੋ ਗਿਆ ਫਿਰ ਕਹਿਣਾ ਸਾਡਾ ਪੈਰ ਦੱਬਦਾ। ਉਹੀ ਤਾਂ ਗੱਲ ਆ ਯਾਰ, ਦੇਖਣਾ ਚਾਹੀਦਾ ਵੀ ਟਰੈਕਟਰ ਜਾ ਰਿਹਾ। ਲਓ ਜੀ, ਪਿੰਡ ਆਪਾਂ ਪੁੱਜ ਗਏ ਛੇ ਸਿੰਘਾਂ ਕੋਲ ਹਨਾ, ਤੇ ਹੁਣ ਲੱਗੇ ਵੀ ਉੱਧਰ ਕੱਢਣ ਤੇ ਦੇਖਦੇ ਆਂ ਫਿਰ ਹੁਣ ਕਦ ਕੁ ਲੋਡ ਕਰਦੇ ਆ। ਹਲੇ ਰਹਿ ਗਈਆਂ, ਲੱਗੇ ਗਏ ਤਾਂ ਲੋਡ ਕਰਨ।
ਹਾਂ, ਲਿਆਏ।
ਭਰੀਆਂ ਬੰਨਤੀਆਂ ਫਿਰ ਇਹਨਾਂ ਨੇ ਸਾਰੀਆਂ, ਵਿੱਚੇ ਘੜਨ ਲੱਗੇ ਵੇ ਆ ਵਿੱਚੇ। ਚੱਲ ਵਧੀਆ, ਚਲੋ ਲਗਾ ਦਈਏ ਆਪਾਂ ਹਨਾ।
ਲਓ ਜੀ, ਗੰਨਾ ਲੱਦ ਲਿਆਂਦਾ ਭੈਣੀ ਤੇ, ਤੇ ਇੱਥੇ ਲੱਦਣ ਲੱਗਿਆ ਸਾਹਮਣੇ ਪਿਆ। ਦਸ ਵੀਹ ਕੁ ਭਰੀਆਂ ਲੱਦ, ਬਾਕੀ ਤੇ ਲੱਦ ਲਏ, ਬਾਕੀ ਉਹ ਉਧਰ ਆ, ਉਧਰ ਤੇ ਵੀ ਚੱਕਣਾ ਮਾੜਾ ਮੋਟਾ ਕਹਿੰਦਾ। ਫਿਰ ਚੱਲਦੇ ਆ ਉੱਥੇ ਨੂੰ ਭੱਠਾ ਸਾਹਿਬ ਨੂੰ। ਚੱਲ ਚੱਲ, ਸਿੱਧਾ ਹੀ ਚੱਲ, ਸਿੱਧਾ ਹੀ ਜਾਣ ਦੇ, ਜਾਣ ਦੇ, ਸਿੱਧਾ ਹੀ, ਸਿੱਧਾ ਸਿੱਧਾ ਜਾਣ ਦੇ, ਜਾਣ ਦੇ ਇੱਥੇ ਸਿੱਧਾ। ਕੱਢ ਦੇ, ਕੱਢ ਦੇ, ਕੱਢ ਦੇ, ਬਸ ਉਹ ਬਸ।
ਹੈਗੀ ਆ ਇਹ ਤਾਂ ਮਾੜੀ ਮੋਟੀ ਡਰਾਈਵਰੀ।
ਹੈਗੀ ਆ। ਬਾਕੀ ਆ ਟਾਇਰ ਦੇਖ ਲਾ, ਟਾਇਰ ਦੇਖ ਲਾ।
ਉੱਥੋਂ ਬੈਕ ਲੈ ਕੇ ਆਏ ਆ ਉੱਥੋਂ।
ਬਾਕੀ ਇੱਧਰ ਉਹ ਉੱਥੇ ਮੂਰੇ ਵੀ ਤਾਰਤਾ ਤਾਂ ਇੱਧਰ ਨੂੰ ਆ ਉਹਦੇ।
ਉਹਦਾ ਮਾੜਾ ਜਿਹਾ ਹੁਣ ਉਤਰੇ ਜਾਂਦਾ, ਇੰਨੀ ਕੁ ਤਾਂ ਪਈ ਛੱਡੀ ਵੀ ਆ, ਹੁਣ ਬੰਦਾ ਕਿਆ ਕਰੇ।
ਇੱਕ ਗੰਨਾ ਲੱਦਾ ਇਹਦਾ।
ਲੈ ਇੰਨੀ ਕੁ ਤਾਂ ਪਈ ਆ ਯਾਰ। ਲੋ ਜੀ, ਚੋਬਰ ਲਾਤਾ ਆਪਾਂ ਨੇ ਬੈਕ ਕਰਕੇ ਟਰਾਲਾ ਤੇ ਲੱਦ ਰਹੇ ਆ ਹੁਣ। ਥੋੜੀ ਜਿਹੀਆਂ ਭਰੀਆਂ ਉਰੇ ਮੈਨੂੰ ਲੱਗਦਾ। ਕਿੰਨੇ ਕੁ ਭਰੀਆਂ ਉਰੇ? ਤੀਹ ਤੂੰ ਤਾਂ ਹੋਣਗੀਆਂ ਨਾ ਮੇਰੇ ਹਿਸਾਬ ਨਾਲ।
ਕੀ ਕਹਿੰਦੇ ਇਹ?
ਹਾਂ, ਬਾਈ ਤੁਸੀਂ ਕਿਹੜੀਆਂ ਆਪ ਇਹ?
ਬਾਈ ਆ, ਬਾਈ ਆ।
ਠੀਕ ਆ,
ਬਾਈ ਭਰੀਆਂ ਉਧਰ।
ਉਧਰ ਵੀ ਆ, ਉਹ ਉੱਥੇ ਵੀ ਆ, ਵੀਹ ਉੱਥੇ ਆ, ਬਾਈ ਵੀਹ ਆ,
ਉਧਰ ਕਿੰਨੀ ਆਏ?
ਕਿੱਥੇ ਉਹ ਸਾਹਮਣੇ?
ਬਿਆਲੀ ਬਿਊਲੀ ਕਾ।
ਚਲੋ ਨਵੇੜ ਦੀਏ ਹਨਾ।
ਹੋਰ ਹੋਰ
ਲਓ ਜੀ, ਤੇ ਆਪਣਾ ਨਿਬੜ ਗਿਆ ਕੰਮ ਇੱਧਰ ਤੇ ਟਰਾਲਾ ਹੋ ਗਿਆ ਆਪਣਾ ਪੂਰਾ ਲੋਡ। ਉੱਪਰ ਚੜ ਕੇ ਦੇਖ, ਗਿਰਦੀਆਂ ਤਾਂ ਨਹੀਂ? ਹਿਲਾ ਕੇ ਦੇਖ ਲਈ।
ਦੇਖ ਲੀਆਂ,
ਰੱਸਾ ਰੁੱਸਾ ਪਾ ਲੈਂਦੇ ਨਹੀਂ ਹਨਾ।
ਲੋੜ ਵੀ ਨਹੀਂ ਪੈਣੀ।
ਇੱਕ ਰੱਸਾ ਪਾ ਲਓ ਜੇ ਪਾਉਣਾ।
ਮੇਰੀ ਵੀ ਸਲਾਹ ਵੈਸੇ ਇੱਕ ਰੱਸਾ ਗੱਬੇ ਨੂੰ ਪਾ, ਗੱਬੇ ਨੂੰ ਥੋੜੀ ਪੈਣਾ ਯਾਰ।
ਤੂੰ ਦੇਖ ਲੈ ਇੱਕ ਵਾਰ ਮੇਰੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਵੀ ਗਿਰ ਪਰ ਤਾਂ ਗਿਣਨੀਆਂ ਹੈਗੀਆਂ।
ਜਾਣਾ ਅੱਸੀ ਉਸੀ ਭਰਾ।
ਤੂੰ ਕਹਿੰਦਾ ਲੱਦੀਆਂ ਉਸ ਹਿਸਾਬ ਨਾਲ
ਉਦਾਂ ਜੇ ਨਾ ਨਾ ਹੌਲੀ ਹੌਲੀ ਚਲੇ ਜਾਉਂਗੇ, ਗਿਰੂੰਗੇ ਤਾਂ ਨਹੀਂ।
ਗਿਰਦੀਆਂ ਨਹੀਂ ਹੈਗੀਆਂ।
ਚਲੋ ਚੱਲਦੇ ਆ ਫਿਰ ਆਪਾਂ ਨਾ। ਚੋਬਰ ਤਿਆਰ ਪਰ ਤਿਆਰ।
ਚੱਲ ਚੱਲ।
ਲਓ ਜੀ, ਚੱਲੇ ਆਪਾਂ ਤੇ ਮਿਲਦੇ ਆ ਫਿਰ ਆਪਾਂ ਹਨਾ, ਭੱਠਾ ਸਾਹਿਬ ਜਾ ਕੇ ਮਿਲਦੇ ਆ ਹੁਣ, ਕਿਉਂਕਿ ਟਾਈਮ ਵੀ ਬਹੁਤ ਹੋ ਗਿਆ ਤੇ ਉਹਨਾਂ ਦਾ ਫੋਨ ਵੀ ਆਈ ਜਾਂਦਾ ਤਾ ਵੀ ਸੇਵਾਦਾਰ ਵੀ ਘੱਟ ਆ, ਤਾਂ ਕਰਕੇ ਫਿਰ ਤੁਹਾਨੂੰ ਪਤਾ ਹੀ ਆ ਹਨਾ, ਇੱਕ ਇੱਕ ਬੰਦਾ ਜ਼ਰੂਰੀ ਹੁੰਦਾ। ਅਸੀਂ ਤਾਂ ਫਿਰ ਵੀ ਤਿੰਨ ਬੰਦੇ ਆਏ ਵੇ ਆ। ਚਲੋ ਚੱਲਦੇ ਆ ਤੇ ਮਿਲਦੇ ਆ ਫਿਰ ਜਾ ਕੇ ਆਪਾਂ। ਲਓ ਜੀ, ਤੇ ਆਪਾਂ ਪੁੱਜ ਗਏ ਰੋਪੜ। ਜਾਮ ਚੈੱਕ ਕਰੋ ਕਿੰਨਾ ਜ਼ਿਆਦਾ ਇਸ ਵਾਰ, ਸਿਰੇ ਤੇ ਸਿਰੇ ਤੱਕ ਕੇ ਜਾਮ ਲੱਗਿਆ ਪਿਆ, ਚੈੱਕ ਕਰ ਸਕਦੇ ਹੋ ਤੁਸੀਂ,
ਐਤਕੀ ਹੈ ਨਾ ਜ਼ਿਆਦਾ,
ਬਹੁਤ ਜ਼ਿਆਦਾ ਇਸ ਵਾਰ। ਅੱਗੇ ਤਾਂ ਇੰਨਾ ਕਦੇ ਹੁੰਦਾ ਹੀ ਨਹੀਂ ਤਾਂ ਯਾਰ,
ਹਾਂ
ਇਸ ਵਾਰ ਤਾਂ ਬਹੁਤ ਜ਼ਿਆਦਾ ਹੀ ਆ।
ਬਹੁਤ। ਉਹ ਲੰਮੀਆਂ ਦੇਖ ਲੈ, ਜੇ ਆਪਾਂ ਦੂਏ ਰੋਡ ਪਰ ਆ ਜਾਂਦੇ ਹੋਰ
ਹਲੇ ਅੱਗੇ ਪਤਾ ਨਹੀਂ ਕਿੰਨਾ ਕੁ ਹੋਊਗਾ, ਜਿਹੜਾ ਮੇਨ ਰੋਡ ਪਰ ਪੁਲਿਸ ਲਾਈਨ ਵੱਲ ਨੂੰ ਪਤਾ ਨਹੀਂ ਕਿੰਨਾ ਕੁ ਹੋਣਾ ਹਨਾ,
ਤਾਂ ਹੈ ਉਹ ਨਹਿਰ ਵਾਲਾ ਪੁਲ।
ਉਹੀ ਤਾਂ ਹੈ।
ਐ ਸੰਗਤ ਜ਼ਿਆਦਾ ਏ।
ਲਓ ਜੀ, ਮੰਡੀ 'ਚ ਆਪਾਂ ਪੁੱਜ ਗਏ ਤੇ ਹੁਣ ਉਹਨਾਂ ਨੂੰ ਫੋਨ ਕਰਿਆ ਹੋਇਆ ਵੀ ਜਿੱਧਰ ਨੂੰ ਸੰਗਤ ਘੱਟ ਆ ਵੀ ਉੱਧਰ ਨੂੰ ਆ ਜਾਂਦੇ ਆ ਅਸੀਂ, ਵੀ ਸਾਨੂੰ ਦੱਸ ਦਿਓ। ਅਸੀਂ ਹੁਣ ਫਿਲਹਾਲ ਮੰਡੀ 'ਚ ਖੜ ਗਏ ਆਪਾਂ ਤੇ ਦੇਖਦੇ ਆ, ਜੇ ਤਾਂ ਇੱਧਰ ਨੂੰ ਜਾ ਹੋ ਗਿਆ ਤਾਂ ਇੱਧਰ ਨੂੰ, ਨਹੀਂ ਫਿਰ ਗੇਟ ਵੱਲ ਨੂੰ ਘੁੰਮ ਜਾਂਗੇ। ਮੇਰੇ ਹਿਸਾਬ ਨਾਲ ਗੇਟ ਵੱਲ ਨੂੰ ਤਾਂ ਜ਼ਿਆਦਾ ਹੋਊਗੀ ਹਨਾ, ਕਿਉਂਕਿ ਮੇਨ ਐਂਟਰੀ ਆ ਉਹ, ਮੰਡੀ ਵੱਲ ਨੂੰ ਘੱਟ ਆ। ਪਰ ਗੱਡੀਆਂ ਦੇ ਹਿਸਾਬ ਨਾਲ ਦੇਖਿਆ ਜਾਵੇ ਫਿਰ ਤਾਂ ਇੱਧਰ ਨੂੰ ਵੀ ਬਹੁਤ ਲੱਗਦੀ ਆ ਹਨਾ।
ਹਾਂ, ਉਹ ਗਾਣਾ ਤੇ ਹੋ
ਗੱਡੀਆਂ ਬਹੁਤ ਖੜੀਆਂ ਅੱਜ, ਬਹੁਤ ਜ਼ਿਆਦਾ ਖੜੀਆਂ ਗੱਡੀਆਂ ਯਾਰ।
ਵੈਸੇ ਇੱਧਰ ਠੀਕ ਆ।
ਚਲੋ ਦੇਖਦੇ ਆ, ਜਿੱਦਾਂ ਵੀ ਸਹੀ ਲੱਗਿਆ ਨਾ ਫਿਰ ਆਪਾਂ ਉੱਦਾਂ ਲਾ ਲੈਂਦੇ ਆ, ਬੰਦ ਕਰ ਲੈਂਦੇ ਆ ਫਿਲਹਾਲ। ਲਓ ਜੀ, ਤੇ ਉਹਨਾਂ ਨੂੰ ਅਸੀਂ ਫੋਨ ਕਰਿਆ ਸੀਗਾ, ਉਹ ਕਹਿੰਦੇ ਵੀ ਇੱਧਰ ਨੂੰ ਹੀ ਆ ਜਾਓ ਗੇਟ ਵੱਲ ਨੂੰ, ਪਰ ਇੱਧਰ ਨੂੰ ਮੈਨੂੰ ਤਾਂ ਲੱਗਦਾ ਬਹੁਤ ਜ਼ਿਆਦਾ ਟ੍ਰੈਫਿਕ ਹੋਈ ਵੀ ਆ, ਗੱਡੀਆਂ ਦਾ ਗੱਡੀਆਂ ਖੜੀਆਂ ਪਈਆਂ ਹਨਾ। ਟ੍ਰੈਫਿਕ ਦੇਖੋ ਕਿੰਨੀ ਜ਼ਿਆਦਾ ਟ੍ਰੈਫਿਕ ਆ,
ਬਹੁਤ ਜਾਮ ਲੱਗਿਆ ਹੋਇਆ।
ਨਾਲੇ ਉਰੇ ਕੋਈ ਕੱਟ ਨਹੀਂ ਹੈਗਾ, ਕੱਟ ਬੰਦ ਕਰਤਾ ਉਹ ਜਿਹੜਾ ਉਰੇ ਕੱਟ ਦਾ ਬੰਦ ਕਰਿਆ ਵਾ ਉਹ, ਕਿੰਨਾ ਜ਼ਿਆਦਾ ਹਨਾ।
ਸਹੀ ਗੱਲ ਆ। ਦੇਖ ਆ ਵੀ ਦੇਖ ਲਾ ਨਾ।
ਚਲੋ ਦੇਖਦੇ ਆ ਨਾ, ਬੋਲਣਾ ਵੀ ਹੁੰਦਾ ਕੁਛ।
ਸੰਗਤ ਬਹੁਤ ਅੱਜ ਆ। ਆ ਲੰਗਰ ਲੱਗਿਆ ਵਾ ਇੱਧਰ, ਬਾਕੀ ਕੋਈ ਆਏ ਨਹੀਂ, ਭਾਗੋ ਲੱਗਿਆ ਹੋਇਆ ਬਸ, ਇਹ ਗੁਰਜੀਤ ਵੀਰ ਆਇਆ।
ਲਓ ਜੀ, ਪਹੁੰਚ ਗਏ ਆਪਾਂ ਤੇ ਚੋਬਰ ਲਾਤਾ ਆਪਾਂ ਨੇ ਉਰੇ ਤੇ ਟਰਾਲਾ ਖੜਾਤਾ ਆਪਾਂ ਨੇ ਉਰੇ, ਤੇ ਉਹ ਦੂਆ ਟਰਾਲਾ ਆਪਣਾ ਖਾਲੀ ਹੋ ਗਿਆ ਤਾ ਤੇ ਆਹ ਟਰਾਲਾ ਲਾਤਾ ਆਪਾਂ ਨੇ। ਤੇ ਲੱਗੇ ਵੇ ਆ ਮੁੰਡੇ ਸੇਵਾਦਾਰ ਮਾਰੋ ਮਾਰ। ਇੱਧਰ ਆਹ ਤਿੰਨੇ ਚਾਰੇ ਜਾਣੇ ਵਿਹਲੜ। ਓਏ ਆ ਵੀ ਕੋ ਡੱਕਾ ਤੋੜ ਕੇ ਰਾਜੀ ਨਹੀਂ ਹੈਗਾ। ਲੈ ਸਵੇਰ ਦਾ ਗਿਆ ਹੋਇਆ ਤੇ ਉਹ ਤੂੰ ਬਹਿ ਆਈ ਯਾਰ। ਤੇ ਉੱਧਰ ਵੀ ਲੱਗਿਆ ਵਾ ਚੋਬਰ।
ਸਾਡੇ ਨਾਨਕ ਨਿਰੰਕਾਰ ਬਾਗੀ ਉਹ ਦੇਵਤਾ ਜਿਹਨਾਂ ਦੀ ਛੱਤੀ ਨਹੀਂ, ਗੁਰੂ ਗੋਬਿੰਦ ਸਿੰਘ ਕੋਲ ਕਲਗੀ ਧਰ ਬਾਗੀ, ਬਾਬਾ ਦੀਪ ਸਿੰਘ ਵਾਲੀ ਬਾਗੀ, ਗੁਰੂ ਹਰੀ ਸਿੰਘ ਸਾਡੇ ਸਰਦਾਰ ਬਾਗੀ, ਉਹ ਫੁੱਟਰ ਕੇਸਰੀ ਦੀ ਅੰਗੂਠੀ ਹਿੱਸਿਆਂ ਦਾ ਔਰ ਸਾਡੇ ਸਿਰ ਤੇ ਸਜੀ ਦਸਤਾਰ ਬਾਗੀ, ਉਹ ਸਾਡੇ ਗੁਰੂ ਦੇ ਗੁਰੂ ਨੂੰ ਨਹੀਂ ਦਿੰਦੇ ਹੁੰਦੀ ਨਹੀਂ ਸਾਡੀ ਤਲਵਾਰ ਬਾਗੀ, ਬਾਕੀ ਬਾਕੀ ਸਾਡਾ ਵੀ ਨਹੀਂ ਕਰਦਾ ਆਪਣੇ ਤੋਂ ਉੱਠ ਜਾ ਰਹੇ ਸਰਕਾਰ ਬਾਗੀ। ਉਹ ਬਾਬਾ ਬਾਬਾ ਦੀਪ ਸਿੰਘ ਤੇ ਹੋ ਕੇ ਉਹ ਬੰਦੇ ਦਾ ਕਰਦਾ
ਲਓ ਜੀ, ਚੱਲ ਰਿਹਾ ਹਾਲੇ ਆਪਣਾ ਲੰਗਰ ਐਨ ਤੇ ਸੰਗਤ ਵੀ ਬਹੁਤ ਜ਼ਿਆਦਾ ਹੁਣ ਤਾਂ। ਤੇ ਇੱਧਰ ਗੱਤਕਾ।
ਇੱਕ ਚੀਜ਼ ਗੁਰੂ ਮੰਗਦਾ ਸਿੱਖਾ, ਉਹ ਤੂੰ ਜ਼ਰੂਰ ਕੋਲ ਲੈ ਕੇ ਆਈ। ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਭਾਵਨਾ, ਕਿਤੇ ਭਾਵਨਾ ਵਿਹੀਨ ਨਾ ਗੁਰੂ ਕੋਲ ਆ ਜਾਈ। ਜੇ ਤੂੰ ਗੁਰਦੁਆਰੇ ਆਉਣਾ, ਇੱਕੋ ਚੀਜ਼ ਲੈ ਕੇ ਆਈ ਚਿੱਤ ਵਿੱਚ ਭਾਵਨਾ। ਗੁਰਦੁਆਰੇ ਲਾਏ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ, ਗੁਰੂ ਬਣਾਓ ਨਾ
ਲਓ ਜੀ, ਤੇ ਆਪਣਾ ਕੰਮ ਹੋ ਗਿਆ ਸੀਗਾ ਡਨ ਹਨਾ, ਤੇ ਬਸ ਇੱਕ ਟਾਪਾ ਹੀ ਰਹਿੰਦਾ ਤੇ ਉਹਨੂੰ ਲਾਉਣ ਲੱਗੇ ਵੇ। ਇੱਧਰ ਆਪਾਂ ਨਾਲ ਦੀ ਨਾਲ ਕਰਤੀ ਸਫਾਈ, ਕਿਉਂਕਿ ਆਏ ਨਾ ਸਫਾਈ ਕਰੇ ਵੇ ਤੇ ਫਿਰ ਬਾਅਦ ਚ ਗੰਦ ਜਿਹਾ ਨਹੀਂ ਪੈਂਦਾ ਹੈਗਾ। ਨਾਲ ਦੀ ਨਾਲ ਸਫਾਈ ਕਰ ਦਈਦੀ ਹੈ। ਤੇ ਇੱਧਰ ਲੱਗਿਆ ਵਾ ਚੋਬਰ, ਤੇ ਆਪਾਂ ਫਿਰ ਵੀ ਨਾਲ ਦੀ ਨਾਲ ਕਰੀ ਜਾਂਦੇ ਆ ਸਫਾਈ, ਕਿਉਂਕਿ ਐ ਬਾਅਦ ਚ ਫਿਰ ਕਰਨੀ ਵੀ ਔਖੀ ਆ ਨਾ, ਤਾਂ ਕਰਕੇ ਫਿਰ ਹੁਣ ਨਾਲ ਦੀ ਨਾਲ ਨਿਬੇੜੀ ਜਾਂਦੇ ਆਪਾਂ। ਹਾਂਜੀ, ਤੇ ਆਪਣਾ ਲੰਗਰ ਦਾ ਸਮਾਪਤੀ ਹੋ ਗਈ ਸੀਗੀ ਆਪਣੀ, ਤੇ ਉਸ ਤੋਂ ਬਾਅਦ ਆਪਾਂ ਭਾਂਡੇ ਭੁੰਡੇ ਮਾਂਜ ਕੇ ਸਾਰਾ ਕੰਮ ਨਿਬੇੜ ਕੇ ਤੇ ਆਪਾਂ ਆ ਗਏ ਸੀਗੇ ਟਰਾਲੇ 'ਚ ਹਨਾ।
ਸੋ ਜਿਹੜੀ ਟੀਮ ਨੇ ਪ੍ਰਦਰਸ਼ਨੀ ਕੀਤੀ ਹੈ, ਇਹਨਾਂ ਦਾ ਸਨਮਾਨ ਬਾਜ ਖਾਲਸਾ ਗੱਤਕਾ ਗਰੁੱਪ ਵੱਲੋਂ ਕੀਤਾ ਜਾਣਾ।
ਤੇ ਚਲੋ ਇਸੇ ਤਰ੍ਹਾਂ ਕਰਦੇ ਆਪਾਂ ਬਲੌਗ the and ਤੇ ਮਿਲਦੇ ਆਪਾਂ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਝ ਨਿਊ ਜੀ।
ਸੋ ਇਸ ਤੋਂ ਬਾਅਦ ਫਾਈਟ ਵਾਲੇ ਸਿੰਘ ਤਿਆਰ ਬਰ ਤਿਆਰ।
Thank you.